ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੇ ਦਿਨ ਮਤਲਬ 16 ਮਈ ਨੂੰ ਸਿੱਖ ਇਤਿਹਾਸ ਵਿੱਚ ਕਿਹੜੀਆਂ-ਕਿਹੜੀਆਂ ਘਟਨਾਵਾਂ ਹੋਈਆਂ, ਉਹਨਾਂ ਦਾ ਜਾਣਕਾਰੀ। 16 ਮਈ 1766 ਨੂੰ ਪਹਾੜਗੰਜ ਦਿੱਲੀ ਤੇ ਸਿੱਖ ਫੌਜਾਂ ਦਾ ਕਬਜ਼ਾ ਹੋਇਆ, ਪਰ ਸਿੱਖ ਫੌਜਾਂ ਪੱਕੇ ਤੌਰ ਤੇ ਉੱਥੇ ਨਹੀਂ ਰਹੀਆਂ ਤੇ ਅਗਲੇ ਪੜਾਅ ਲਈ ਚਲੀਆਂ ਗਈਆਂ। ਤੇ 16 ਮਈ 1939 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਪਾਸ ਕੀਤੇ ਮਤੇ ਦੁਆਰਾ ਕਮੇਟੀ ਦਾ ਹਰ ਮੈਂਬਰ ਖੰਡੇ ਦੀ ਪੌਲ ਛਕ ਕੇ ਅੰਮ੍ਰਿਤਧਾਰੀ ਹੋਵੇਗਾ। ਮਤਲਬ 16 ਮਈ 1939 ਤੋਂ ਪਹਿਲਾਂ ਇਹ ਜ਼ਰੂਰੀ ਨਹੀਂ ਸੀ ਕਿ SGPC ਦਾ ਜੋ ਮੈਂਬਰ ਹੋਊਗਾ ਉਹਨੇ ਅੰਮ੍ਰਿਤਧਾਰੀ ਹੋਵੇ, ਲੇਕਿਨ 16 ਮਈ ਨੂੰ ਹੀ ਇਹ ਮਤਾ ਪਾਸ ਕੀਤਾ ਗਿਆ ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਜ਼ਰੂਰੀ ਹੈ ਕਿ ਜੋ ਵੀ SGPC ਦਾ ਮੈਂਬਰ ਬਣੇਗਾ ਉਸ ਨੇ ਅੰਮ੍ਰਿਤ ਛਕਿਆ ਹੋਵੇ, ਅੰਮ੍ਰਿਤਧਾਰੀ ਹੋਵੇ। 1 ਜਨਵਰੀ 31 ਦਸੰਬਰ ਤੱਕ ਜੋ ਵੀ ਸਿੱਖ ਇਤਿਹਾਸ ਵਿੱਚ ਘਟਨਾਵਾਂ ਵਾਪਰੀਆਂ, ਉਹਨਾਂ ਦਾ ਜਾਣਕਾਰੀ ਤੁਹਾਨੂੰ ਹਰ ਰੋਜ਼ ਵੀਡੀਓ ਰਾਹੀਂ ਦਿਆ ਕਰਾਂਗੇ। ਇਸ ਪੇਜ ਨੂੰ ਜ਼ਰੂਰ।